ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਪਹੁੰਚ ਗਏ ਸੀ ਖਾੜੇ ਤੇ ਦੂਜੇ ਵੱਡੇ ਰੋਟਾਵੇਟਰ ਦੀ ਹੋ ਗਈ ਸੀ ਸੀਲ ਲੀਕ ਤੇ ਅੱਜ ਪੁਰਾਣੇ ਖੁੰਢ ਇਕੱਠੇ ਕਰਤੇ ਤਿੰਨੇ ਹੀ। ਪਾਲੀ 5310 ਤੇ ਰੋਟਾਵੇਟਰ ਆਪਣਾ 2007 ਮਾਡਲ ਆ ਇਹ, ਤੇ ਟਰੈਕਟਰ ਵੀ, ਤੇ ਪਾਲੀ ਤਾਂ ਪੁਰਾਣਾ ਮਾਡਲ ਆ ਉਦੋਂ, ਤੇ ਜਾਣੀ ਪੁਰਾਣੇ ਖੁੰਢ ਹੋ ਗਏ ਇਕੱਠੇ ਅੱਜ। ਤੇ ਦੇਖੋ ਕੀ ਕਰਦੇ ਅੱਜ। ਤੇ ਪਿੰਡੋਂ ਲਿਆਂਦਾ ਰੋਟਾਵੇਟਰ ਛੋਟਾ ਫਿਰ 6.5 ਫੁੱਟ। ਤੇ ਕੱਦੂ ਦਾ ਕੰਮ ਰਹਿੰਦਾ ਸੀ ਵਿੱਚ ਆਪਣਾ ਮੱਕੀ ਵਾਲਾ, ਤੇ ਉਹ ਮੈਨੂੰ ਲੱਗਦਾ ਸ਼ਾਮ ਤਾਈਂ ਮਿਲ ਹੀ ਜਾਊਗਾ ਆਪਾਂ ਨੂੰ। ਤੇ ਉਹਦੇ ਬਲੇਡ ਵੀ ਹੁਣ ਬਦਲੀ ਕਰਨ ਵਾਲੇ ਹੋ ਗਏ ਸੀ, ਉਹ ਵੀ ਕਰ ਦੇਣੇ ਅੱਜ ਬਦਲੀ ਨਾਲ ਹੀ। ਤੇ ਸੀਲ ਲੀਕ ਹੋ ਗਈ, ਬੈਰਿੰਗ ਤਾਂ ਮੈਨੂੰ ਲੱਗਦਾ ਠੀਕ ਹੋਣਗੇ। ਤੇ ਬਾਕੀ ਪਾਲੀ ਕਰਨ ਲੱਗਿਆ ਸੀ ਕੱਦੂ ਆਪਦੇ ਵਾਲਾ, ਉਧਰਲਾ ਕਰਤਾ ਸੀ ਇਹਨੇ ਕੱਲ੍ਹ ਪਰਲਾ। ਇਹ 'ਚ ਇਹਨੇ ਲਾਈ ਸੀ ਮੂੰਗੀ, ਮੂੰਗੀ ਇਹਦੀ ਵਧੀਆ ਰਹਿ ਗਈ, 4-5 ਕੁਆਂਟਲ ਜਾਣੀ ਹੋਈ ਗਈ, ਜਾਣੀ ਵੱਢੀ ਇਹਨੇ ਐਨ ਸਿਰੇ ਤੇ ਆ ਕੇ ਲੱਗਦਾ ਸੀਗਾ ਵੀ ਵੱਢੀ ਨਹੀਂ ਜਾਣੀ, ਪਰ ਬਹੁਤ ਵਧੀਆ ਰਹਿ ਗਿਆ। ਤੇ ਘਰੇ ਵੱਢ ਕੇ ਇਹਨੇ, ਉਦਣ ਮੀਂਹ ਸੀਗਾ ਤੇ ਘਰੇ ਪੱਖਾ ਲਾਤਾ ਦੋ ਵਾਰੀ ਉਹਨੂੰ, ਕੱਢਤੇ ਸੀ ਡੱਕੇ ਡੁੱਕੇ ਜਿਹੇ ਵਿੱਚੋਂ ਤੇ ਬਚਾ ਗਿਆ ਜਾਣੀ ਮੂੰਗੀ, ਮਿਹਨਤ ਪਹਿਲੇ ਪੈ ਗਈ। ਤੇ ਨਹੀਂ ਬਾਹਲਿਆਂ ਦੀ ਤਾਂ ਮੈਨੂੰ ਲੱਗਦਾ ਖਰਾਬ ਹੋ ਗਈ ਹੋਣੀ ਹੈ ਮੂੰਗੀ, ਤੇ ਨਹੀਂ ਵਾਹੁਣ ਵਾਲੀ ਹੋਊਗੀ ਵਿੱਚ ਹੁਣ। ਤੇ ਦਿਨ ਵਿੱਚ ਹੀ ਕੈੜਾ ਹੋ ਜਾਂਦਾ ਤੇ ਵਿੱਚ ਹੀ ਨਰਮ ਜਿਹਾ ਹੋ ਜਾਂਦਾ। ਹੁਣ ਫੇਰ ਹਵਾ ਚੱਲ ਪਈ ਤੇ 4x4 ਦੀ ਵਾਰੀ ਆ ਗਈ ਅੱਜ ਫਿਰ। ਤੇ ਇਹ ਬਚਿਆ ਹੋਇਆ ਸੀਗਾ ਇਸ ਵਾਰ, ਛੋਟੇ ਨੇ ਕੀਤਾ 42 ਨਾਲ ਹੀ ਕੱਦੂ, ਤੇ ਉਹਦੇ ਮਗਰ ਪਾਇਆ ਨਹੀਂ, ਫਿਰ ਵੱਡੇ ਮਗਰ ਹੀ ਪਾਤਾ ਅੱਜ। ਤੇ ਇੱਧਰ ਆਟੋਮੈਟਿਕ ਲਾਇਆ ਹੋਇਆ ਪਾਲੀ ਦਾ, ਤੇ ਉੱਧਰ ਵੀ ਮੋਟਰ ਜੇ ਚੱਲਦੀ ਆ ਤੇ ਪਾਣੀ ਭਰ ਕੇ ਨਹਿਰੀ ਵਿੱਚ ਦੀ ਆਟੋਮੈਟਿਕ ਹੀ ਜਾਈ ਜਾਣਾ ਬਾਅਦ ਚ। ਪਤਲਾ ਪਤਲਾ ਹੈਗਾ ਪਾਣੀ ਤੇ ਊਂ ਕਿਆਰੇ ਪੱਧਰ ਹੀ ਆ ਇਹਦੇ, ਹੋ ਜਾਣਾ ਇਹਨੇ ਸੈੱਟ ਜਦੋਂ ਗੇੜੇ ਜੇ ਲੱਗ ਗਏ। ਰੂਟਾਵੇਟਰ ਦੇ ਵਿੱਚ ਵਾਹੀ ਹੋਈ ਆ ਰੂਟਾਵੇਟਰ ਨਾਲ ਪਹਿਲਾਂ ਇਹਦੀ ਮੂੰਗੀ ਵੱਢ ਕੇ, ਜਾਣੀ ਇੱਕ ਵਾਰੀ ਰੂਟਾਵੇਟਰ ਨਾਲ ਵਾਹਤੀ ਸੀ ਇਹਨੇ। ਤੇ ਬਾਕੀ ਆਪਣੇ ਵੀ ਉਹ ਅੱਧੀ ਕੁ ਵਹਿ ਗਈ ਸੀ ਟੰਡਿਆਂ ਜਿਹੇ ਵਾਲੀ ਵਿੱਚ, ਜਾਣੀ ਕਰਚੇ ਜੇ ਮੱਕੀ ਦੇ। ਤੇ ਬਾਕੀ ਕੱਦੂ ਹੋ ਜਾਊਗਾ ਅੱਜ, ਦੇਖਦੇ ਮੈਨੂੰ ਲੱਗਦਾ ਪੱਟਦੇ ਆ ਉਧਰ ਸਾਦੇ ਹੋਣੀ ਪਨੀਰੀ।
ਬੰਦੇ ਲੱਗੇ ਹੋਏ ਪਨੀਰੀ ਪੱਟਣ ਤੇ ਉਹ 1.75 ਕਿੱਲੇ ਮੱਕੀ ਵਾਲੇ ਭਰਨ ਵਾਲੇ ਆ ਕੱਦੂ। ਇੱਧਰ ਪਾਲੇ ਦਾ ਕੱਦੂ ਦਾ ਕੰਮ ਨਿਬੜਨ ਵਾਲਾ ਹੀ ਆ ਉੱਧਰ। ਤੇ ਇੱਧਰ ਆ ਗਿਆ ਮੇਸੀ। ਮੇਸੀ ਸਕੂਟਰ ਸਿੱਖ ਗਿਆ ਪੂਰਾ ਹੁਣ, ਪਹਿਲਾਂ ਜਗਦਾ ਸੀਗਾ ਤੇ ਬੈਟਰੀ ਵਾਲਾ ਸਕੂਟਰ ਇਹਨੂੰ ਲੈ ਕੇ ਦਿੱਤਾ ਸੀਗਾ, ਚੱਲਦਾ ਤੇ ਪੂਰਾ ਹੁਣ ਮਾਹਰ ਹੋ ਗਿਆ ਇੱਥੇ। ਤੇ ਇਹਦੇ ਗੇੜੇ ਕਈ ਲੱਗ ਜਾਂਦੇ ਆ ਕੈਮ ਵਾਲੇ ਖੇਤ ਦੇ, ਤੇ 3 ਕਿਲੋਮੀਟਰ ਖੇਤ ਬਣ ਜਾਂਦਾ ਆਪਣਾ ਸਿੰਗਲ। ਤੇ ਹੁਣ ਪੂਰਾ ਜਾਣੀ ਮਾਹਰ ਹੋ ਗਿਆ। ਬਣ ਗਿਆ ਮਾਸਟਰ ਹੁਣ? ਤੂੰ ਦਵਲਦਾ ਹੀ ਬਹੁਤ ਆ ਤੂੰ।
ਨਹੀਂ।
ਸੱਤੋ ਸਰਦਾਰ ਵੀ ਕਹਿੰਦਾ ਸੀ, ਕਹਿੰਦਾ ਮੈਨੂੰ ਰਲਣ ਨਹੀਂ ਦਿੱਤਾ ਇੱਕ ਦਿਨ, ਕਹਿੰਦਾ ਮੈਂ ਚੈੱਕ ਕਰਦਾ, ਤੇਰੇ ਮਗਰ ਆਉਂਦਾ ਸੀ ਕਿਤੇ ਉਹ ਕਿਸੇ ਪਾਸਿਓਂ। 10 ਦਿਨ ਪਹਿਲਾਂ ਦੀ ਗੱਲ ਆ। ਕਹਿੰਦਾ ਦਵਲਦਾ ਹੀ ਬਹੁਤ ਆ।
ਤੱਕ ਤਾਂ ਲਹੀ ਜਾਂਦਾ ਹੈ।
30 ਤੋਂ 40 ਦਾ, ਇਹ 55 ਦਾ, ਇਹਦੀ 50 ਦਾ ਹੀ ਤਾਂ ਸਪੀਡ ਆ ਇਹਦੀ ਸਾਰੀ।
ਹਾਂ, 30 ਤੋਂ 40 ਤੱਕ।
ਹਾਂ, 40 ਦਾ ਹੀ ਫਿਰ ਮਾੜਾ ਜਿਹਾ ਹੀ ਰਹਿ ਗਿਆ। ਲਾਈਟ ਮੁੜ ਗਈ ਸੀਗੀ ਤੇ ਸਕੀਮ ਸੀਗੀ ਪਿੰਡ ਜਾਣ ਦੀ, ਟਰੈਕਟਰ ਲੈ ਕੇ ਜਾਣਾ ਸੀਗਾ ਤੇ ਦੂਜੇ ਦੇ ਪ੍ਰੋਬਲਮ ਸੀਗੀ ਲੈਫਟ ਨੂੰ ਤੇ ਚੱਕਦਾ ਨਹੀਂ ਸੀਗਾ, ਪਤਾ ਨਹੀਂ ਕੀ ਹੋ ਗਿਆ ਉਹਨੂੰ। ਤੇ ਚੈੱਕ ਕਰਾਵਾਂਗੇ ਉਹਨੂੰ ਕੱਲ੍ਹ ਨੂੰ ਹੁਣ। ਤੇ 50 36 ਮਗਰ ਪਾਤਾ ਰੂਟਾਵੇਟਰ 6.5 ਫੁੱਟ ਤੇ ਪਿੰਡ ਵਾਹੀ ਸੀ ਮੈਂ ਓਦਣ ਇੱਕ ਦਿਨ। ਚੱਲ। ਹੈਂ? ਚੱਲ। ਮੈਂ ਕਿਹੜਾ ਲਾਇਆ ਵਾ ਇਹਨੂੰ? ਓਦਣ ਲਾਇਆ ਸੀ, ਉਹ ਯਾਦ ਭੁੱਲ ਗਿਆ ਵੀ ਤਾਂਹ ਨੂੰ ਕਿ ਥੱਲੇ ਨੂੰ ਆ। ਤੇ ਮੈਨੂੰ ਆਉਂਦਾ ਸੀਗਾ ਹਰਮਨ ਲੈਣ ਤੇ ਟਰੈਕਟਰ ਲੈ ਕੇ ਜਾਣਾ ਸੀ ਇਹ, ਫਿਰ ਹੁਣ ਸਕੀਮ ਬਦਲਤੀ ਆ ਵੀ ਇਹਨੂੰ ਇੱਥੇ ਛੱਡ ਜਾਂਦੇ ਆ। ਤੇ ਆਹ ਇੱਕ ਵਾਰੀ ਵਾਹੀ ਸੀਗੀ ਤੇ ਦੇਖ ਸਕਦੇ ਆ ਕਿਵੇਂ ਬਣ ਗਈ ਆ। ਤੇ ਆਹ ਦੂਰੀ ਵਾਰ ਲੰਘਿਆ ਜਿੱਥੋਂ ਦੀ ਰੂਟਾਵੇਟਰ ਤੇ ਆਹ ਟੰਡੇ ਜਿਹੇ ਮੱਕੀ ਦੇ ਗੈਪ ਹੋ ਗਏ ਆ। ਤੇ ਕੇਰਾਂ ਵਾਹੁਣੀ ਆ ਬਸ, ਥੋੜ੍ਹਾ ਜਿਹਾ ਰਹਿ ਗਿਆ, ਅੱਧੋ ਵੱਧ ਘੇਰਾ ਵਹਿ ਗਿਆ ਸੀ ਇਹ ਸੁੱਕਾ। ਤੇ ਉਦੋਂ ਬਾਅਦ ਫਿਰ ਇਹ 'ਚ ਵੱਟਾਂ ਪਾ ਕੇ ਪਾਣੀ ਛੱਡਾਂਗੇ ਕੱਦੂ ਨੂੰ ਕੱਲ੍ਹ ਨੂੰ। ਤੇ ਮੇਸੀ ਚੱਲਿਆ ਚਾਹ ਪਾਣੀ ਲੈਣ ਉੱਧਰ ਹੁਣ। ਇਹਨੂੰ ਚਾਰਜ ਤੇ ਲਾ ਦੀਂ ਜਾ ਕੇ, ਜਿੰਨਾ ਟਾਈਮ ਰਹਿਣਾ ਉੱਥੇ, ਫੇਰ ਨਾ ਕਹੀਂ ਖੜ੍ਹ ਗਿਆ। ਮੈਂ ਤਾਂ ਜਾ ਵੜਨਾ, ਇਹ ਤੇ ਪਾਲੀ ਦਾ ਲੈ ਆਈਂ ਰੋਟੀ। ਮੈਂ ਤਾਂ ਲੈ ਆਉਣਾ। ਉਹ ਆਉਂਦਾ ਵਾ ਹਰਮਨ ਗੱਡੀ ਲੈ ਕੇ।
ਉਹ ਸਾਮਾਨ ਸਾਰੇ ਮੈਂ ਅੰਦਰ ਰੱਖਾ ਗਿਆ।
ਇਹ ਤਾਂ ਮੈਂ ਲੈ ਕੇ ਜਾਣਾ ਵਾ ਤੇਲ ਤਾਂ ਗੱਡੀ ਤੇ ਲੈ ਕੇ ਜਾਣਾ।
ਖਾਲੀ ਹੈ ਕਿ ਇਹਦੇ ਸਾਰੇ ਤੇ ਹੈਗਾ?
ਇਹ ਹੈਗਾ, ਇਹ ਤਾਂ ਫਿਲਟਰ ਆ, ਉਹ ਵੀ ਲੈ ਕੇ ਜਾਣਾ ਵਾ, ਬਾਲਟੀ ਵੀ ਤੇਲ ਵਾਲਾ।
ਤਾਂ ਸਭ ਸਾਮਾਨ ਫਿਰ ਰੱਖ ਦੋ ਇੱਕ ਠੰਗਣੇ ਠੰਗਣੇ।
ਬਾਈ ਤੇ ਕੋਈ ਨਾ, ਉਦੋਂ ਰੱਖ ਦੂੰਗਾ, ਗਾੜੀ ਆਊਗਾ ਤਾਂ।
ਤੇ ਉਹدا ਸੂਈ ਦਾ ਖਿਆਲ ਰੱਖਣਾ ਵਾ ਉਹਦਾ, ਪਤਾ ਇਹਨੂੰ?
ਹਾਂ, ਇਹਨੂੰ ਦੱਸਿਆ ਹੋਇਆ ਹੈ ਜੋ ਵਿਚਾਲੇ ਰਹਿਣਾ ਚਾਹੀਏ।
ਹਾਂ, ਸਹੀ ਹੈ। ਊਂ ਤਾਂ ਹੁੰਦਾ ਨਹੀਂਗਾ, ਪਰ ਫਿਰ ਵੀ ਜ਼ਰੂਰੀ ਆ। ਇਹਨੂੰ ਲੈ ਕੇ ਜਾਣਾ ਵਾ, ਇਹ ਪਿੰਡ ਜਾਣਾ, ਇੱਥੇ ਰੱਖ ਦੇ, ਗਾਡੀ ਆਂਦਾ, ਉਹ ਵੀ ਤੇਲ ਵੀ ਲੈ ਕੇ ਜਾਣਾ। ਦੂਜੇ 'ਚ ਵਾਹੁੰਦਾ ਵਾ ਪਾਲੀ ਤੇ ਉੱਤੋਂ ਵੱਟਾਂ ਜਿਹੀਆਂ ਢਾਹ ਦੇਣੇ ਜਿਹੜੇ ਬੈੱਡ ਜੇ ਆ, ਤੇ ਉਦੋਂ ਬਾਅਦ ਕੱਦੂ ਵਧੀਆ ਹੋ ਜਾਊਗਾ ਪੂਰਾ। ਇੱਕ ਵਾਰੀ ਚੱਲ ਜਾਣਾ ਹੁਣ ਰੋਟਾਵੇਟਰ ਨਾਲ ਜਦੋਂ ਪਾਣੀ ਛੱਡਿਆ, ਤੇ ਅੱਗੇ ਦੋ ਵਾਰੀ ਕਰਦੇ ਸੀ ਕੱਦੂ ਜਿਹੜਾ ਆਪਾਂ ਸਿੱਧਾ ਕਰਦੇ ਆ। ਤੇ ਨਾਲੇ ਐਂ ਧੁੱਪ ਲੱਗਦੀ ਆ, ਪੈਲੀ ਆ ਵਧੀਆ ਭੁਰ ਗਈ ਸਮਾਂ ਦੀ। ਦਰਖਤ ਇਸ ਵਾਰ ਵੀ ਕਾਫੀ ਲੱਗ ਗਏ ਤੇ ਤਕਰੀਬਨ ਆਪਣੇ ਹਰੇਕ ਸਾਲ ਲੱਗ ਹੀ ਜਾਂਦੇ ਆ ਕਿਸੇ ਨਾ ਕਿਸੇ ਪਾਸੇ। ਤੇ ਆਹ ਟਾਹਲੀਆਂ ਆਈਆਂ ਹੋਈਆਂ ਸੀ ਸੇਮ ਤੇ ਲੱਗਣ ਵਾਲੀਆਂ, ਤੇ ਇੱਧਰ ਫੜ ਲਈਆਂ ਆਪਾਂ ਫੇਰ। ਤੇ ਪਿੰਡ ਮੁੱਲ ਲੈ ਕੇ ਗਏ ਸਮਾਂ ਦੀ, ਇਹ ਫ੍ਰੀ ਲੈ ਲਈਆਂ ਚਾਰ ਆਪਾਂ। ਤੇ ਪਿੰਡ ਮੁੱਲ ਲਈਆਂ ਸੀਗੀਆਂ ਆਪਾਂ ਨਰਸਰੀ ਚੋਂ, ਅਲੀਗੜ੍ਹ ਵਾਲੀ ਚੋਂ, ਕਿਉਂਕਿ ਜਿਹੜਾ ਆਪਾਂ ਆਪ ਬੂਟਾ ਲੈ ਕੇ ਲਾਉਂਦੇ ਆ, ਉਹਦਾ ਸਵਾਦ ਹੀ ਵੱਖਰਾ ਵਾ। ਤੇ ਜੇ ਫ੍ਰੀ ਵਾਲਾ ਵੀ ਲੱਗ ਜੇ ਤੇ ਮਾੜਾ ਇਹ ਵੀ ਨਹੀਂ ਹੈਗਾ। ਤੇ ਜਾਣੀ ਇਹ ਮੌਕੇ ਤੇ ਆਪਾਂ ਲੈ ਕੇ ਇੱਥੇ ਲਾ ਤੀ ਟਾਹਲੀ। ਇੱਕ ਉੱਧਰ ਰਹਿੰਦੀ ਸੀ, ਉੱਦਣ ਮੀਂਹ ਵਾਲੇ ਦਿਨ ਉੱਥੇ ਪਿੰਡ ਵੀ ਲਾ ਕੇ ਆਏ ਸੀਗੇ। ਆ ਵਿੱਚ ਚੱਲਦੇ ਆ ਕਲਿੱਪ ਉੱਦਣ ਵਾਲੇ ਮੀਂਹ ਵਾਲੇ ਵੀ, ਤੇ ਵੀਡੀਓ ਪਾਈ ਨਹੀਂ ਸੀ ਉੱਦਣ। ਤੇ ਬੂਟੇ ਲੈ ਕੇ ਆਏ ਅਲੀਗੜ੍ਹੋਂ। ਤੇ ਇਹਨਾਂ ਨੂੰ ਤਾਂ ਹੋ ਗਿਆ ਕਈ ਦਿਨ, ਹਫ਼ਤਾ ਕੁ ਹੋ ਹੀ ਗਿਆ ਜਾਣੀ ਲਿਆਂਦਿਆਂ ਨੂੰ। ਤੇ ਇਹਨੂੰ ਪਾਣੀ ਪਾ ਦਿੰਦੇ ਆ ਹੁਣ। ਤੇ ਟਾਹਲੀਆਂ ਵੈਸੇ ਆਪਣੇ ਸੇਮ ਤੇ ਵੀ ਡਬਲ ਲੱਗੀਆਂ ਹੋਈਆਂ ਵਾ, ਤੇ ਜੰਗਲ ਲੱਗਦਾ ਦੇਖਣ ਨੂੰ ਤਾਂ ਪੂਰਾ। ਪਾਲੀ ਕਹਿੰਦਾ ਪਹਿਲੇ 'ਚ ਆ, ਮੈਂ ਕਿਹਾ ਕਿਤੇ ਦੂਜੇ 'ਚ ਪਾਇਆ ਹੋਇਆ ਵਾ। ਤੇ ਪਹਿਲੇ 'ਚ ਜਾਣੀ ਪੂਰਾ ਤੇਜ਼ ਆ। ਤੇ ਉਹ ਚੱਕਰ ਵੱਧਦਾ ਇਹਦਾ 42 ਨਾਲੋਂ ਥੋੜ੍ਹੇ ਜਿਹੇ, 100 ਚੱਕਰ ਦਾ ਫਰਕ ਹੈ ਇਹਦਾ ਜਾਣੀ। ਜਾਣੀ ਗੇੜੇ ਪਹਿਲਾਂ ਪੂਰੇ ਕਰ ਜਾਂਦਾ ਇਹ ਘੱਟ ਰੇਸ ਤੇ। ਤੇ ਬਾਕੀ ਇਹ ਜੱਗੀ ਵਾਲਾ ਰੂਟਾਵੇਟਰ ਆ, ਤੇ ਲੱਗਦਾ ਵੀ ਥੋੜ੍ਹਾ ਜਿਹਾ ਵੱਧ ਆ ਇਹ ਆਮ ਨਾਲੋਂ। ਸਾਫਟ ਇਹਦੀ ਜਿਵੇਂ ਆਪਾਂ ਨੀਵੀਂ ਕਹਿ ਲਈਏ ਨਾ ਬਾਡੀ ਤੋਂ, ਚੰਗੇ ਭਲੇ ਟਰੈਕਟਰ ਦਾ ਜ਼ੋਰ ਲਵਾ ਦਿੰਦੀ ਹੈ ਇਹ। ਰੂਟਾਵੇਟਰ ਚੱਲਿਆ ਬਹੁਤ ਆਪਣੇ ਇਹ, ਤੇ ਹੁਣ ਇਹ ਦੇਖਣ ਨੂੰ ਛੋਟਾ ਲੱਗਦਾ, ਪਰ ਆਹ ਪੈਲੀ 'ਚ ਇਹ ਕਾਮਯਾਬ ਆ ਪੂਰਾ ਡਾਕਰ 'ਚ। ਤੇ ਉਹ ਕਿੱਲਾ ਆਪਣਾ ਭਰਨ ਵਾਲਾ ਹੀ ਆ ਬਸ, 1.75 ਕਿੱਲੇ ਦਾ ਕਿਆਰਾ ਇਹ। ਤੇ ਵੱਟ ਢਾਹ ਤੀ ਸੀਗੀ, ਗਿੱਲਾ ਸੀਗਾ ਖੇਤ। ਤੇ ਇੱਧਰ ਉਹ ਬੰਦੇ ਆਪਣੇ ਲੱਗੇ ਹੋਏ ਪਨੀਰੀ ਪੱਟਣ। ਪਨੀਰੀ ਇਹਨੇ ਤਕਰੀਬਨ ਪੂਰੀ ਹੋ ਹੀ ਗਈ ਹੈ ਮੈਨੂੰ ਲੱਗਦਾ, ਨੇੜੇ ਤੇੜੇ ਹੀ ਆ।